ਮੁਕਾਬਲਾ, ਮੁਕਾਬਲਾ, ਮੁਕਾਬਲਾ। ਜਲੰਧਰ 'ਚ ਪੁਲਿਸ ਦਾ ਤੇ ਤਸਕਰਾਂ ਦਾ ਮੁਕਾਬਲਾ। ਔਰ ਸਭ ਤੋਂ ਖਾਸ ਗੱਲ ਕਿ ਜਲੰਧਰ ਦੀ ਪੌਸ਼ ਕਲੋਨੀ, ਯਾਨੀ ਕਿ ਕਰੋੜਪਤੀਆਂ ਦੇ ਇਲਾਕੇ ਦੇ ਵਿੱਚ ਹੋਇਆ ਇਹ ਪੁਲਿਸ ਮੁਕਾਬਲਾ। ਇੱਕ ਪਾਸੇ ਜਿੱਥੇ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਨਸ਼ਿਆਂ ਦੇ ਖਿਲਾਫ ਟਾਸਕ ਫੋਰਸ ਦਾ ਗਠਨ ਕੀਤਾ, ਯਾਨੀ ਕਿ ਪੰਜਾਬ ਪੁਲਿਸ ਨੂੰ hitech ਬਣਾਉਣ ਦੀਆਂ ਗੱਲਾਂ।
ਸਾਡੇ ਕੋਲ ਸਪੈਸ਼ਲ ਟਾਸਕ ਫੋਰਸ ਨਾਂ ਦੀ ਇੱਕ ਪੁਲਿਸ ਸੀਗੀ, ਜੋ STF ਕਹਿੰਦੇ ਸੀ ਉਹਨੂੰ। ਅਸੀਂ ਉਹਨੂੰ ਅਪਡੇਟ ਕੀਤਾ, ਡਿਜੀਟਲ ਕੀਤਾ। ਉਹਦਾ ਨਾਂ ਹੈਗਾ ਐਂਟੀ ਨਾਰਕੋਟਿਕਸ ਟਾਸਕ ਫੋਰਸ।
ਤੇ ਦੂਸਰੇ ਪਾਸੇ ਲੋ ਸੀਸੀ ਬਾਈਕ ਦੇ ਉੱਤੇ ਮੁਕਾਬਲਾ ਕਰਨ ਆਂਦੇ ਦਿਖਾਈ ਦਿੱਤੇ ਜਲੰਧਰ ਪੁਲਿਸ ਦੇ ਮੁਲਾਜ਼ਮ। ਕਿੱਥੇ ਨੇ ਪੁਲਿਸ ਦੀਆਂ hitech ਗੱਡੀਆਂ? ਨਤੀਜਾ ਕੀ ਨਿਕਲਿਆ? ਜਲੰਧਰ ਦੀ ਪਾਸ਼ ਕਲੋਨੀ 'ਚ ਗੋਲੀਆਂ ਚੱਲੀਆਂ ਤੇ ਇੱਕ ਤਸਕਰ ਆਰਾਮ ਨਾਲ ਭੱਜਣ 'ਚ ਫਰਾਰ ਹੋ ਗਿਆ। ਪੁਲਿਸ ਪੈਦਲ ਹੀ ਉਸ ਦਾ ਪਿੱਛਾ ਕਰਦੀ ਦਿਖਾਈ ਦਿੱਤੀ ਤੇ ਜੋ ਸੀਸੀਟੀਵੀ ਸਾਹਮਣੇ ਆਈ, ਉਸ ਦੇ ਵਿੱਚ ਪੁਲਿਸ ਮੁਲਾਜ਼ਮ ਹਲਕੀਆਂ ਬਾਈਕਾਂ, ਯਾਨੀ ਕਿ ਲੋ ਸੀਸੀ ਬਾਈਕ ਦੇ ਉੱਤੇ ਮੌਕੇ ਤੇ ਪਹੁੰਚਦੀਆਂ ਦਿਖਾਈ ਦਿੱਤੀਆਂ। ਸੋ ਇਹੋ ਜਿਹੇ ਮਾਹੌਲ ਦੇ ਵਿੱਚ ਕਿਵੇਂ ਹੋਏਗਾ hitech ਤਸਕਰਾਂ ਨਾਲ ਮੁਕਾਬਲਾ? ਹਾਲਾਂਕਿ ਇੱਕ ਬੰਦਾ ਤਾਂ ਪੁਲਿਸ ਨੇ ਫੜ ਲਿਆ, ਪਰ ਦੂਸਰਾ ਭੱਜ ਗਿਆ। ਉਹਦੇ ਪਿੱਛੇ ਮੁਲਾਜ਼ਮ ਪੈਦਲ ਹੀ ਭੱਜਦੇ ਦਿਖਾਈ ਦਿੱਤੇ। ਤੇ ਪੈਦਲ ਕਿੱਥੋਂ ਫੜਿਆ ਜਾਣਾ ਸੀ? ਤੇ ਦੂਸਰੇ ਪਾਸੇ ਜੋ ਮੁਲਾਜ਼ਮ ਮੌਕੇ ਤੇ ਆਂਦੇ ਦਿਖਾਈ ਦੇ ਰਹੇ ਨੇ, ਉਹ ਹਲਕੀਆਂ ਬਾਈਕਾਂ ਤੇ ਆ ਰਹੇ ਨੇ। ਸੋ ਕੁੱਲ ਮਿਲਾ ਕੇ ਇੱਕ ਪਾਸੇ ਪੰਜਾਬ ਪੁਲਿਸ ਨੂੰ hitech ਕਰਨ ਦੇ ਦਾਅਵੇ ਪੰਜਾਬ ਸਰਕਾਰ ਕਰਦੀ ਹੈ ਤੇ ਅੱਜ ਹੀ ਨਸ਼ਿਆਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਟਾਸਕ ਫੋਰਸ ਦਾ ਗਠਨ ਵੀ ਕਰਤਾ, ਤੇ ਇਹੋ ਜਿਹੇ ਹਾਲਾਤਾਂ 'ਚ ਹਲਕੀਆਂ ਬਾਈਕਾਂ ਲੈ ਕੇ ਜੇਕਰ ਪੁਲਿਸ ਇਹੋ ਜਿਹੇ ਮੁਕਾਬਲੇ ਕਰਨ ਜਾਏਗੀ ਤੇ ਨਤੀਜਾ ਇਹੋ ਹੋਣਾ ਹੈ ਜੋ ਅੱਜ ਹੋਇਆ। ਇੱਕ ਸ਼ਖਸ ਮੌਕੇ ਦੇ ਉੱਤੇ ਗੋਲੀਆਂ ਚਲਾਉਂਦਾ ਭੱਜਦਾ ਹੋਇਆ ਨਿਕਲ ਗਿਆ।
ਇਸ ਦੇ ਨਾਲ ਲੋਕਾਂ ਦੀ ਜਾਨ ਵੀ ਖਤਰੇ 'ਚ ਪਈ, ਕਿਉਂਕਿ ਇਹ ਪੂਰੀ ਤਰ੍ਹਾਂ ਰਿਹਾਇਸ਼ੀ ਇਲਾਕਾ ਸੀ। ਸੋ ਕੁੱਲ ਮਿਲਾ ਕੇ ਪੁਲਿਸ ਦੇ ਹੌਸਲੇ ਦੀ ਤਾਰੀਫ ਕਰਨੀ ਬਣਦੀ ਹੈ ਕਿ ਇਹੋ ਜਿਹੇ ਜੁਗਾੜ ਦੇ ਨਾਲ ਵੀ ਉਹ ਮੌਕੇ ਦੇ ਉੱਤੇ ਉਹਨਾਂ ਦਾ ਮੁਕਾਬਲਾ ਕਰਨ ਪਹੁੰਚ ਗਈ। ਪਰ ਦੂਸਰੇ ਪਾਸੇ ਸਰਕਾਰ ਵਾਸਤੇ ਵੀ ਇਹ ਇੱਕ ਵੱਡਾ ਸਵਾਲ ਹੈ ਕਿ ਵਾਕਈ ਜੋ ਗੱਡੀਆਂ ਪੁਲਿਸ ਮੁਲਾਜ਼ਮਾਂ ਨੂੰ ਦਿੱਤੀਆਂ ਜਾਂਦੀਆਂ ਕਿ ਉਹਨਾਂ ਦੀ ਗਿਣਤੀ ਪਰਯਾਪਤ ਨਹੀਂ ਹੈ ਕਿ ਮੁਲਾਜ਼ਮਾਂ ਨੂੰ ਇਹੋ ਜਿਹੇ ਮੋਟਰਸਾਈਕਲਾਂ ਤੇ ਐਨਕਾਊਂਟਰ ਕਰਨ ਜਾਣਾ ਪੈ ਰਿਹਾ ਹੈ। ਫਿਲਹਾਲ ਤੁਸੀਂ ਆਪ ਹੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਲੰਧਰ 'ਚ ਹੋਏ ਅੱਜ ਐਨਕਾਊਂਟਰ ਦੇ ਵਿੱਚ ਇੱਕ ਸ਼ਖਸ ਤਾਂ ਫਰਾਰ ਹੀ ਹੋ ਗਿਆ।
ਇਹ ਤਸਵੀਰਾਂ ਨੇ ਜਲੰਧਰ ਦੇ ਲਾਜਪਤ ਨਗਰ ਦੀਆਂ। ਸੜਕ ਤੇ ਭੱਜਦਾ ਹੋਇਆ ਬੰਦਾ, ਉਹਦੇ ਪਿੱਛੇ ਭੱਜਦੀ ਪੁਲਿਸ। ਜੇਕਰ ਪੁਲਿਸ ਦੇ ਦਾਅਵਿਆਂ ਨੂੰ ਸਹੀ ਮੰਨੀਏ ਤੇ ਪੁਲਿਸ ਦੇ ਉੱਤੇ ਗੋਲੀਆਂ ਚੱਲੀਆਂ, ਪੁਲਿਸ ਨੇ ਵੀ ਜਵਾਬੀ ਗੋਲੀਆਂ ਚਲਾਈਆਂ। ਜਲੰਧਰ ਦੀ ਪਾਸ਼ ਕਲੋਨੀ ਲਾਜਪਤ ਨਗਰ ਦੇ ਵਿੱਚ ਗੋਲੀਆਂ ਦੀ ਆਵਾਜ਼ ਗੂੰਜਣ ਲੱਗ ਪਈ। ਕਰੋੜਪਤੀਆਂ ਦਾ ਇਲਾਕਾ ਦਹਿਸ਼ਤ ਵਿੱਚ ਆ ਗਿਆ। ਪਰ ਸਭ ਤੋਂ ਵੱਡਾ ਸਵਾਲ, ਪੰਜਾਬ ਪੁਲਿਸ ਦੇ ਕਈ ਮੁਲਾਜ਼ਮ ਤਾਂ ਮੌਕੇ ਦੇ ਉੱਤੇ ਲੋ ਸੀਸੀ ਬਾਈਕਾਂ ਤੇ ਪਹੁੰਚਦੇ ਵੀ ਦਿਖਾਈ ਦਿੱਤੇ ਤੇ ਕਈ ਪੈਦਲ ਭੱਜਦੇ ਦਿਖਾਈ ਦਿੱਤੇ। ਕੁੱਲ ਮਿਲਾ ਕੇ ਇੱਕ ਗੱਲ ਦਾ ਸਵਾਲ ਬਣਦਾ ਹੈ ਕਿ ਪੰਜਾਬ ਪੁਲਿਸ ਦੀਆਂ hitech ਗੱਡੀਆਂ ਇਹੋ ਜਿਹੀਆਂ ਥਾਵਾਂ ਤੇ ਕਿਉਂ ਨਹੀਂ ਪਹੁੰਚਦੀਆਂ, ਕਿਉਂਕਿ ਇਹ ਕੋਈ ਪਤਲੀਆਂ ਗਲੀਆਂ ਵਾਲਾ ਇਲਾਕਾ ਨਹੀਂ ਸੀ, ਇਹ ਜਲੰਧਰ ਦੀ ਸਭ ਤੋਂ ਪਾਸ਼ ਕਲੋਨੀ ਸੀ।